ਆਪਾਂ ਵੀ ਅੱਜ ਜਦੋਂ ਬੱਚਾ, ਸੰਤਾਨ, ਧੀ ਪੁੱਤਰ ਆਏ, ਗੁਰੂ ਘਰ ਆਉਂਦੇ ਆ ਨਾ, ਸਤਿਗੁਰੂ ਮੋਹਰ ਲਾਉਂਦੇ ਨੇ ਹੁਕਮਨਾਮੇ ਵਿੱਚ, ਪਹਿਲਾ ਅੱਖਰ ਦਿੰਦੇ ਨੇ, ਫਿਰ ਆਪਾਂ ਨਾਂ ਰੱਖਨੇ ਆ। ਤੇ ਦਤਾਰ ਜੀ ਨੇ ਕਿਹਾ, ਖਾਲਸੇ ਨੂੰ ਜਿੱਤ ਮਿਲੀ ਏ, ਹੁਣ ਮੈਂ ਉਹ ਨਾਂ ਅੱਜ ਆਪਣੇ ਪੁੱਤਰ ਦਾ ਰੱਖਣ ਲੱਗਾ ਜਿਹੜਾ ਕੱਲਾ ਨਾਂ ਨਹੀਂ ਹੋਏਗਾ, ਇਹ ਨਾਂ ਇੱਕ ਐਸਾ ਰੱਬੀ ਗੁਣ, ਦੈਵੀ ਗੁਣ ਹੋਏਗਾ ਜਿਸ ਖਾਲਸੇ ਨੂੰ ਮੈਂ ਆਉਣ ਵਾਲੇ ਦਿਨਾਂ ਵਿੱਚ ਮੁਕੰਮਲ ਰੂਪ ਦੇ ਕੇ ਜਾਣਾ ਵਿਸਾਖੀ ਵਾਲੇ ਦਿਨ, ਉਸ ਖਾਲਸੇ ਦੀ ਝੋਲੀ ਵਿੱਚ ਮੈਂ ਗੁਣ ਪਾ ਕੇ ਜਾਵਾਂਗਾ। ਜਿੱਥੇ ਵੀ ਖਾਲਸਾ ਗੁਰੂ ਦਾ ਭਰੋਸਾ, ਗੁਰੂ ਤੇ ਸਿਦਕ ਧਾਰ ਕੇ ਜਿਹੜੇ ਵੀ ਫੀਲਡ ਵਿੱਚ, ਜਿਸ ਵੀ ਮੈਦਾਨ ਵਿੱਚ ਚਲਿਆ ਜਾਏਗਾ, ਇਹ ਕਦੀ ਹਾਰੇਗਾ ਨਹੀਂ, ਹਮੇਸ਼ਾ ਹੀ ਫਤਿਹ ਪਾ ਕੇ ਜਿੱਤਦਾ ਰਹੇਗਾ। ਇਸ ਕਰਕੇ ਨਾ।